Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਆਸ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਵੇਗੀ। ਦੀਦੀ ਨੂੰ ਜਦੋਂ ਪਤਾ ਲੱਗਿਆ ਕਿ ਉਹ ਗਰਭਵਤੀ ਹੈ ਤਾਂ ਖੁਸ਼ੀ ਨਾਲ ਅੱਖਾਂ ਵਿੱਚ ਹੰਝੂ ਆ ਗਏ, ਜਿਨ੍ਹਾਂ ਨੂੰ ਰੋਕਣਾ ਅਸੰਭਵ ਸੀ। ਜਿਸ ਔਰਤ ਨੇ ਵਿਆਹ ਤੋਂ ਦਸ ਸਾਲ ਬਾਅਦ ਤੱਕ ਬਿਨਾਂ ਬੱਚੇ ਤੋਂ ਬਾਂਝ ਵਰਗੇ ਤਾਨਿਆਂ ਦੇ ਨਾਲ-ਨਾਲ ਪਰਿਵਾਰਕ ਤੇ ਸਮਾਜਿਕ ਦੋਨਾਂ ਦੇ ਤਿੱਖੇ ਤੀਰ ਝੱਲੇ ਹੋਣ, ਉਸ ਦੀ ਆਪਣੀ ਖੁਦ ਦੀ ਆਤਮਾ ਵੀ ਮਮਤਾ ਦੇ ਲਈ ਤਰਸ ਗਈ ਹੋਵੇਗੀ। ਅੱਜ ਇਸ ਖਬਰ ਨਾਲ ਸਾਰੇ ਹੀ ਦੁੱਖ ਦੇ ਬੱਦਲ ਉੜਦੇ ਹੋਏ ਦਿਖਾਈ ਦੇ ਰਹੇ ਸੀ। ਉਹ ਸਮਾਜਿਕ ਤੇ ਪਰਿਵਾਰਕ ਅਪਮਾਨ ਦਾ ਸਥਾਨ ਹੁਣ ਜਿਵੇਂ ਇੱਜ਼ਤ ਲੈਣਾ ਚਾਹੁੰਦੀ ਹੋਵੇ। ਉਹ ਪਲ ਅਨੰਤ ਸੁੱਖ ਦਾ ਅਹਿਸਾਸ ਦਿੰਦੇ ਹਨ ਤੇ ਸਭ ਤੋਂ ਵੱਡੀ ਖੁਸ਼ੀ ਆਪਣੀ ਹੀ ਕੁੱਖ ਵਿੱਚ ਪਲ ਰਹੇ ਆਪਣੇ ਅੰਸ਼ ਦੇ ਪ੍ਰਤੀ ਪੈਦਾ ਹੁੰਦੀ ਮਮਤਾ ਦਾ ਭਾਵ, ਜੋ ਇੱਕ ਇਸਤਰੀ ਦੇ ਲਈ ਆਪਣੇ ਆਪ ਵਿੱਚ ਹੀ ਸੰਪੂਰਨਤਾ ਵਰਗੀ ਅਥਾਹ ਖੁਸ਼ੀ ਦਿੰਦਾ ਹੈ। ਦੀਦੀ ਸੁਭਾਅ ਤੋਂ ਹੀ ਬਹੁਤ ਧਾਰਮਿਕ ਸੀ। ਪਤਾ ਨਹੀਂ ਇੰਨਾ ਕੁਝ ਸਹਿਣ ਦੀ ਸ਼ਕਤੀ ਉਸ ਵਿੱਚ ਕਿੱਥੋਂ ਪੈਦਾ ਹੁੰਦੀ ਰਹਿੰਦੀ ਸੀ। ਸਹੁਰਾ ਪਰਿਵਾਰ ਵੀ ਖੁਸ਼ਹਾਲ ਸੀ। ਇੱਕ ਵੱਡੀ ਨਣਦ ਜੋ ਸ਼ਹਿਰ ਵਿੱਚ ਵਿਆਹੀ ਗਈ ਸੀ, ਇੱਕ ਦਿਓਰ ਤੇ ਦਰਾਣੀ ਜਿਸ ਦੇ ਵਿਆਹ ਤੋਂ ਬਾਅਦ ਹੀ ਇੱਕ ਪੁੱਤਰ ਪੈਦਾ ਹੋਣ ਨਾਲ ਉਹ ਪਰਿਵਾਰ ਵਿੱਚ ਸਭ ਦੀ ਪਿਆਰੀ ਹੋ ਗਈ ਸੀ ਤੇ ਸਾਰਾ ਦਿਨ ਬੱਚੇ ਦੇ ਨਾਲ ਹੀ ਲੱਗੀ ਰਹਿੰਦੀ, ਜਿਸ ਕਰਕੇ ਉਸ ਨੂੰ ਕੰਮ ਨਾ ਕਰਨ ਦਾ ਚੰਗਾ ਬਹਾਨਾ ਮਿਲਿਆ ਹੋਇਆ ਸੀ। ਉਸ ਦਾ ਵਿਆਹ ਦੀਦੀ ਤੋਂ ਸਾਲ ਬਾਅਦ ਹੀ ਹੋਇਆ ਸੀ ਤੇ ਹੁਣ ਤੱਕ ਉਸ ਦੇ ਤਿੰਨ ਪੁੱਤਰ ਹਨ। ਦੀਦੀ ਨੂੰ ਹਰ ਸਮੇਂ ਘਰ ਦੀ ਚੱਕੀ ਵਿੱਚ ਪਿਸਦੇ ਰਹਿਣਾ ਪੈਂਦਾ ਹੈ। ਸਭ ਦੀਆਂ ਫਰਮਾਇਸ਼ਾਂ ਪੂਰੀਆਂ ਕਰਨ ਦੇ ਨਾਲ-ਨਾਲ ਸਮੇਂ-ਸਮੇਂ ਤੇ ਇਹ ਵੀ ਸੁਣਨਾ ਪੈਂਦਾ ਕਿ ਇਸ ਦੇ ਬੱਚਾ ਨਹੀਂ ਹੈ, ਤਾਂ ਕਰਕੇ ਇਹ ਤਾਂ ਵਿਹਲੀ ਹੀ ਰਹਿੰਦੀ ਹੈ। ਇੱਕ ਵਾਰ ਦੀਦੀ ਦਰਾਣੀ ਦੇ ਰੋਂਦੇ ਹੋਏ ਪੁੱਤਰ ਨੂੰ ਚੁੱਪ ਕਰਾਉਣ ਲੱਗੀ, ਜੋ ਕਿਸੇ ਹਾਲ ਚੁੱਪ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਉਸ ਸਮੇਂ ਬਾਹਰ ਆਉਂਦੀ ਹੋਈ ਉਸ ਦੀ ਦਰਾਣੀ ਤੁਰੰਤ ਆਪਣੇ ਪੁੱਤਰ ਨੂੰ ਦੀਦੀ ਦੀ ਗੋਦ ਵਿੱਚੋਂ ਖਿੱਚਦੇ ਹੋਏ ਕਹਿਣ ਲੱਗੀ, ਤੁਸੀਂ ਤਾਂ ਘਰ ਦੇ ਕੰਮ ਹੀ ਕਰ ਲਿਆ ਕਰੋ, ਬੱਚੇ ਸਾਂਭਣੇ ਤੁਹਾਡੇ ਵੱਸ ਦੀ ਗੱਲ ਨਹੀਂ। ਤੇ ਉਸ ਤੋਂ ਬਾਅਦ ਸੱਸ ਨੇ ਵੀ ਕੁਝ ਇਸੇ ਤਰ੍ਹਾਂ ਦਾ ਕਿਹਾ, ਬੱਚੇ ਦੀ ਮਾਂ ਨੂੰ ਹੀ ਬੱਚੇ ਦੀ ਜ਼ਰੂਰਤ ਦਾ ਪਤਾ ਲੱਗਦਾ ਕਿ ਕਦੋਂ ਉਸ ਨੂੰ ਕੀ ਚਾਹੀਦਾ ਜਾਂ ਉਸ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ। ਬੱਚਾ ਪਾਲਣਾ ਕੀ ਹੁੰਦਾ ਇਹ ਤਾਂ ਬੱਚਾ ਹੋਣ ਤੋਂ ਬਾਅਦ ਹੀ ਪਤਾ ਲੱਗਦਾ। ਇੱਕ ਵਾਰ ਤਾਂ ਦੀਦੀ ਦੀ ਸੱਸ ਦੀ ਸਹੇਲੀ ਉਹਨਾਂ ਦੇ ਘਰ ਆਈ। ਉਸਨੇ ਦੀਦੀ ਦੀ ਸੱਸ ਨੂੰ ਸਲਾਹ ਦਿੱਤੀ, ਬਈ ਵੱਡੀ ਨੂੰ ਗੱਲੇ ਲਾ ਕੇ ਲਿਖਾ ਲਓ ਕਿ ਮੈਂ ਬੱਚਾ ਨਹੀਂ ਪੈਦਾ ਕਰ ਸਕਦੀ, ਇਸ ਕਰਕੇ ਤੁਸੀਂ ਆਪਣੇ ਪੁੱਤਰ ਦਾ ਦੂਜਾ ਵਿਆਹ ਕਰ ਲਓ। ਇਹਦਾ ਕੀ ਆ, ਘਰ ਵਿੱਚ ਟੁਕੜਿਆਂ ਤੇ ਪਲੀ ਜਾਵੇਗੀ, ਸਾਰਾ ਦਿਨ ਘਰ ਦਾ ਕੰਮ ਕਰਦੀ ਰਹੂਗੀ। ਤੇ ਦੀਦੀ ਨੇ ਚਾਹ ਦੀ ਟਰੇ ਲਿਆਉਂਦੇ ਹੋਏ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਉਸਦੇ ਤਾਂ ਪੈਰਾਂ ਥੱਲੋਂ ਜਿਵੇਂ ਜ਼ਮੀਨ ਹੀ ਨਿਕਲ ਗਈ ਸੀ। ਕੌਣ ਸੀ ਉੱਥੇ ਜੋ ਉਸਦੇ ਮਨ ਦੀ ਪੀੜ ਨੂੰ ਸਮਝਦਾ, ਉਸ ਨੂੰ ਗਲ ਲਾਉਂਦਾ? ਕਿਉਂਕਿ ਜਦ ਜੀਜਾ ਜੀ ਹੀ ਉਸਦੇ ਦੁੱਖ ਦਰਦ ਨੂੰ ਨਹੀਂ ਸਮਝਣਾ ਚਾਹੁੰਦੇ ਸੀ ਕਿਉਂਕਿ ਉਹ ਵੀ ਆਪਣੇ ਮਾਂ-ਬਾਪ ਦਾ ਸਰਵਣ ਪੁੱਤਰ ਜੋ ਹੋਇਆ। ਪਤਨੀ ਦੀਆਂ ਜ਼ਰੂਰਤਾਂ ਤੇ ਪਰੇਸ਼ਾਨੀਆਂ ਤੋਂ ਦੂਰ। ਪਰ ਔਰਤ ਦਾ ਇਹ ਰੂਪ ਦੇਖ ਕੇ ਮੇਰਾ ਮਨ ਘਿਰਣਾ ਨਾਲ ਭਰ ਗਿਆ। ਸੱਚੀ ਅੱਜ ਔਰਤ ਦੀ ਦੁਰਦਸ਼ਾ ਕਰਨ ਵਾਲੀ ਔਰਤ ਹੀ ਹੈ, ਕੋਈ ਹੋਰ ਨਹੀਂ। ਪਰ ਮੈਂ ਵੀ ਲਾਚਾਰ ਸੀ, ਦੀਦੀ ਦੀ ਕੋਈ ਮਦਦ ਨਹੀਂ ਸੀ ਕਰ ਸਕਦੀ। ਬਸ ਉਸ ਦੇ ਦੁੱਖ ਦਰਦ ਨੂੰ ਸੁਣ ਕੇ ਅਹਿਸਾਸਾਂ ਨਾਲ ਆਪਣੇ ਆਪ ਨੂੰ ਭਰ ਲੈਂਦੀ ਸੀ। ਸਮੇਂ-ਸਮੇਂ ਤੇ ਉਸ ਨੂੰ ਹਿੰਮਤ ਦਿੰਦੀ ਰਹਿੰਦੀ। ਹਰ ਵਾਰ ਇਹੀ ਕਹਿੰਦੀ ਰਹਿੰਦੀ, ਦੀਦੀ ਸਾਰਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਹਰ ਰਾਤ ਤੋਂ ਬਾਅਦ ਇੱਕ ਚਮਕਦੀ ਸਵੇਰ ਵੀ ਤਾਂ ਆਉਂਦੀ ਹੈ। ਮੈਂ ਦੀਦੀ ਦੀ ਛੋਟੀ ਭੈਣ ਗੁਰਲੀਨ। ਮੇਰਾ ਵਿਆਹ ਦੋ ਸਾਲ ਪਹਿਲਾਂ ਰਵਨੀਤ ਦੇ ਨਾਲ ਹੋਇਆ ਸੀ। ਚੰਗੀ ਕਿਸਮਤ ਕਿ ਚਾਰ ਮਹੀਨੇ ਬਾਅਦ ਹੀ ਰਵਨੀਤ ਦਾ ਤਬਾਦਲਾ ਵੀ ਇੱਥੇ ਦੀਦੀ ਦੇ ਸ਼ਹਿਰ ਹੀ ਹੋ ਗਿਆ ਸੀ। ਮੈਂ ਵੀ ਕਾਲਜ ਵਿੱਚੋਂ ਤਿਆਗ ਪੱਤਰ ਦੇ ਕੇ ਇੱਥੇ ਗਰਲਜ਼ ਕਾਲਜ ਵਿੱਚ ਲੈਕਚਰਰ ਦੇ ਤੌਰ ਤੇ ਨੌਕਰੀ ਕਰਨ ਲੱਗੀ ਸੀ। ਮੇਰੇ ਇੱਥੇ ਆਉਣ ਤੋਂ ਬਾਅਦ ਦੀਦੀ ਬਹੁਤ ਸੰਤੁਸ਼ਟ ਲੱਗ ਰਹੀ ਸੀ ਤੇ ਇਸ ਖਬਰ ਤੋਂ ਬਾਅਦ ਤਾਂ ਉਹ ਹਮੇਸ਼ਾ ਮੈਨੂੰ ਕਹਿੰਦੀ ਰਹਿੰਦੀ ਕਿ ਗੁਰਲੀਨ, ਤੇਰੇ ਕਦਮ ਤਾਂ ਮੇਰੇ ਲਈ ਬਹੁਤ ਸ਼ੁਭ ਹਨ। ਦੀਦੀ ਨੇ ਕਨਸੀਵ ਕਰ ਲਿਆ ਸੀ। ਦੀਦੀ ਤੋਂ ਦੋ ਮਹੀਨੇ ਬਾਅਦ ਹੀ ਮੈਂ ਵੀ ਗਰਭਵਤੀ ਹੋ ਗਈ ਸੀ। ਮੇਰਾ ਤੇ ਦੀਦੀ ਦਾ ਮੇਲ ਅਕਸਰ ਹੁੰਦਾ ਰਹਿੰਦਾ ਸੀ। ਇੱਕ ਦਿਨ ਦੀਦੀ ਨੇ ਸਾਨੂੰ ਘਰੇ ਖਾਣੇ ਤੇ ਬੁਲਾਇਆ। ਖਾਣਾ ਖਾਣ ਤੋਂ ਬਾਅਦ ਬਸ ਐਵੇਂ ਹੀ ਗੱਪਾਂ ਚੱਲਦੀਆਂ ਰਹੀਆਂ। ਦੀਦੀ ਦੇ ਸੱਸ ਨੇ ਕਿਹਾ, ਗੁਰਲੀਨ, ਤੇਰੀ ਦੀਦੀ ਵੀ ਤੇਰਾ ਸਾਥ ਦੇਣ ਦੇ ਲਈ ਇੰਨੇ ਸਮੇਂ ਤੋਂ ਇੰਤਜ਼ਾਰ ਕਰ ਰਹੀ ਸੀ। ਤੇ ਹਾਂ ਗੁਰਲੀਨ, ਸੱਚ ਹੁਣ ਤਾਂ ਤੈਨੂੰ ਨੌਕਰੀ ਵੀ ਛੱਡਣੀ ਪਵੇਗੀ। ਮੈਂ ਕਿਹਾ, ਨਹੀਂ ਮਾਸੀ ਜੀ, ਕਿਉਂ? ਜੋ ਔਰਤਾਂ ਨੌਕਰੀ ਕਰਦੀਆਂ, ਕੀ ਉਹ ਬੱਚੇ ਨਹੀਂ ਪਾਲ ਸਕਦੀਆਂ ਜਾਂ ਉਹ ਘਰ ਦੇ ਕੰਮ ਨਹੀਂ ਕਰ ਸਕਦੀਆਂ? ਤੇ ਦੀਦੀ ਵਾਲੀ ਗਲਤੀ ਮੈਂ ਨਹੀਂ ਕਰ ਸਕਦੀ। ਸਾਡੇ ਮੰਮੀ ਪਾਪਾ ਨੇ ਕਿੰਨੀਆਂ ਮੁਸ਼ਕਲਾਂ ਨਾਲ ਸਾਨੂੰ ਪੜ੍ਹਾਇਆ, ਸਾਨੂੰ ਆਪਣੇ ਪੈਰਾਂ ਤੇ ਖੜ੍ਹਾ ਕੀਤਾ, ਤੇ ਅਸੀਂ ਖੁਦ ਹੀ ਆਪਣੇ ਪੈਰਾਂ ਤੇ ਕੁਹਾੜੀ ਮਾਰ ਲਈਏ। ਵੈਸੇ ਦੀਦੀ ਨੇ ਵੀ ਆਪਣੀ ਖੁਸ਼ੀ ਜਾਂ ਮਜਬੂਰੀ ਵਿੱਚ ਜੋ ਵੀ ਹੋਵੇ ਨੌਕਰੀ ਛੱਡਣ ਦਾ ਫੈਸਲਾ ਗਲਤ ਹੀ ਲਿਆ। ਤਾਂ ਦੀਦੀ ਦੀ ਸੱਸ ਨੇ ਫਿਰ ਕਿਹਾ, ਬਈ ਬੱਚੇ ਹੋਣਗੇ ਫਿਰ ਪਤਾ ਲੱਗੂਗਾ। ਮੈਂ ਹੱਸਦੇ ਹੋਏ ਦੀਦੀ ਦੀ ਦਰਾਣੀ ਵੱਲ ਦੇਖਦਿਆਂ ਕਿਹਾ, ਕਿਉਂ ਮਾਸੀ ਜੀ, ਇਹ ਦੀਦੀ ਜੋ ਰੋਜ਼ ਸ਼ਾਪਿੰਗ ਦਾ ਸ਼ੌਂਕ ਪੂਰਾ ਕਰਦੇ ਨੇ, ਓਨਾ ਸਮਾਂ ਨੌਕਰੀ ਵਿੱਚ ਪੂਰਾ ਕੀਤਾ ਜਾਵੇ ਤਾਂ ਕੀ ਬੁਰਾ? ਉਸ ਦਿਨ ਤੋਂ ਬਾਅਦ ਦੀਦੀ ਦੀ ਸੱਸ ਤੇ ਦਰਾਣੀ ਅਕਸਰ ਹੀ ਮੇਰੇ ਤੋਂ ਖਾਰ ਖਾਣ ਲੱਗੀਆਂ ਸੀ ਤੇ ਉਹ ਦੀਦੀ ਨੂੰ ਵੀ ਸੁਣਾਉਂਦੀਆਂ ਰਹਿੰਦੀਆਂ ਕਿ ਤੇਰੀ ਭੈਣ ਬਹੁਤ ਤੇਜ਼ ਆ। ਤੇਜ਼ ਦਾ ਪਤਾ ਨਹੀਂ, ਪਰ ਪਤਾ ਨਹੀਂ ਕਿਉਂ ਮੈਨੂੰ ਮਰਦਾਂ ਦੇ ਮੁਕਾਬਲੇ ਔਰਤ ਦੇ ਅਧਿਕਾਰਾਂ ਦਾ ਸ਼ੋਸ਼ਣ ਚੰਗਾ ਨਹੀਂ ਲੱਗਦਾ। ਤੇ ਇਹ ਸੱਚ ਵੀ ਆ, ਜਦੋਂ ਵੀ ਮਰਦ ਵਰਗ ਨਾਰੀ ਦਾ ਸ਼ੋਸ਼ਣ ਕਰਦਾ ਤਾਂ ਕਿਤੇ ਨਾ ਕਿਤੇ ਔਰਤ ਦਾ ਹੀ ਕਸੂਰ ਨਿਕਲਦਾ।
ਮੈਨੂੰ ਯਾਦ ਆ, ਦੀਦੀ ਜਦੋਂ ਛੋਟੀ ਸੀ ਤਾਂ ਹਰ ਸਮੇਂ ਮੰਮੀ ਕਹਿੰਦੇ ਰਹਿੰਦੇ ਸੀ ਕਿ ਤੂੰ ਘਰ ਤੋਂ ਬਾਹਰ ਨਹੀਂ ਖੇਡਣ ਜਾਣਾ, ਤੇ ਦੀਦੀ ਹਮੇਸ਼ਾ ਇਸ ਗੱਲ ਤੇ ਖਿੱਚਦੀ ਸੀ ਕਿ ਭਰਾ ਜਾਊਗਾ ਤੇ ਮੈਂ ਕਿਉਂ ਨਹੀਂ, ਜਦਕਿ ਉਹ ਤਾਂ ਘਰ ਦਾ ਕੰਮ ਵੀ ਨਹੀਂ ਸੀ ਕਰਦਾ, ਫਿਰ ਵੀ ਬਾਹਰ ਖੇਡਣ ਜਾਂਦਾ ਸੀ। ਜਦ ਨੌਵੀਂ ਕਲਾਸ ਵਿੱਚ ਆਈ ਤਾਂ ਪੜ੍ਹਨ ਵਿੱਚ ਹੁਸ਼ਿਆਰ ਹੋਣ ਤੇ ਵੀ ਉਸ ਨੂੰ ਆਰਟ ਵਿਸ਼ਾ ਹੀ ਦਵਾਇਆ ਗਿਆ, ਕਿਉਂਕਿ ਵਿਗਿਆਨ ਜਿਨ੍ਹਾਂ ਸਕੂਲਾਂ ਵਿੱਚ ਸੀ ਉਹਨਾਂ ਵਿੱਚ ਮੁੰਡੇ ਕੁੜੀਆਂ ਨੂੰ ਇਕੱਠੇ ਸਿੱਖਿਆ ਦਿੱਤੀ ਜਾਂਦੀ ਸੀ ਤੇ ਮੇਰੇ ਮੰਮੀ ਇਸ ਗੱਲ ਲਈ ਕਦੇ ਰਾਜੀ ਨਹੀਂ ਸੀ ਹੋਈ। ਇਸ ਲਈ ਅੱਗੇ ਦੀ ਪੜ੍ਹਾਈ ਦੇ ਲਈ ਉਹਨਾਂ ਨੇ ਕੁੜੀਆਂ ਵਾਲੇ ਕਾਲਜ ਵਿੱਚ ਹੀ ਦਾਖਲਾ ਕਰਵਾਇਆ ਸੀ। ਹੋਰ ਤਾਂ ਹੋਰ, ਮੰਮੀ ਦੇ ਢੇਰ ਸਾਰੇ ਨਿਯਮਾਂ ਦੇ ਨਾਲ, ਜਿਵੇਂ ਜ਼ਿਆਦਾ ਨਹੀਂ ਹੱਸਣਾ, ਜਵਾਬ ਨਹੀਂ ਦੇਣਾ, ਭਰਾ ਦੇ ਦੋਸਤਾਂ ਦੇ ਸਾਹਮਣੇ ਨਹੀਂ ਹੱਸਣਾ, ਇਸ ਤਰ੍ਹਾਂ ਨਹੀਂ ਉੱਠਣਾ, ਇਸ ਤਰ੍ਹਾਂ ਨਹੀਂ ਬੈਠਣਾ, ਜ਼ਿਆਦਾ ਦੇਰ ਤੱਕ ਸੌਣਾ ਨਹੀਂ, ਹੋਰ ਵੀ ਪਤਾ ਨਹੀਂ ਕੀ ਕੀ। ਤੇ ਕਈ ਸਾਲ ਔਲਾਦ ਨਾ ਹੋਣ ਕਾਰਨ ਵੀ ਮਾਹੌਲ ਕੁਝ ਅਜਿਹਾ ਹੀ ਬਣਾ ਦਿੱਤਾ ਗਿਆ ਸੀ ਕਿ ਪਹਿਲਾਂ ਮੁੰਡਾ ਹੀ ਹੋਣਾ ਚਾਹੀਦਾ। ਦੀਦੀ ਨੂੰ ਇਹ ਗੱਲ ਵੀ ਬੇਚੈਨ ਕਰਦੀ ਰਹਿੰਦੀ ਸੀ, ਹੁਣ ਕੀ ਹੋਵੇਗਾ, ਜੇਕਰ ਕੁੜੀ ਹੋ ਗਈ ਤਾਂ ਫਿਰ ਮੈਨੂੰ ਸੱਸ ਤੇ ਘਰ ਵਾਲੇ ਦੀ ਜਿੱਲਤ ਦਾ ਸਾਹਮਣਾ ਕਰਨਾ ਪੈਣਾ। ਆਖਰ ਕਿਸਮਤ ਦਾ ਲਿਖਿਆ ਕੌਣ ਟਾਲ ਸਕਦਾ ਸੀ। ਦੀਦੀ ਨੇ ਇੱਕ ਬਹੁਤ ਹੀ ਸੁੰਦਰ ਧੀ ਨੂੰ ਜਨਮ ਦਿੱਤਾ। ਮੈਂ ਤੇ ਰਵਨੀਤ ਦੀਦੀ ਨੂੰ ਹਸਪਤਾਲ ਮਿਲਣ ਗਏ। ਮੈਨੂੰ ਦੇਖਦੇ ਹੀ ਦੀਦੀ ਮੇਰੇ ਨਾਲ ਚਿੰਬੜ ਕੇ ਰੋਣ ਲੱਗੀ ਤੇ ਕਹਿਣ ਲੱਗੀ, ਪਰਮਾਤਮਾ ਨੇ ਇੰਨੇ ਸਾਲਾਂ ਬਾਅਦ ਮੇਰੀ ਸੁਣੀ, ਪਰ ਉਹ ਵੀ ਧੀ ਨਾਲ, ਜੋ ਮੇਰੇ ਸਹੁਰਿਆਂ ਨੂੰ ਪਸੰਦ ਨਹੀਂ। ਮੈਂ ਕਿਹਾ, ਹੱਦ ਹੋ ਗਈ ਦੀਦੀ, ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਰੱਬ ਦਾ ਸ਼ੁਕਰ ਕਰੋ ਜਿਸ ਨੇ ਇੰਨੀ ਪਿਆਰੀ ਧੀ ਦਿੱਤੀ ਆ, ਤੇ ਧੀਆਂ ਤਾਂ ਮਾਂ ਦੀਆਂ ਸਭ ਤੋਂ ਵੱਧ ਹਮਦਰਦ ਹੁੰਦੀਆਂ ਨੇ। ਇਹ ਸਭ ਠੀਕ ਹੈ ਗੁਰਲੀਨ, ਮੈਂ ਤਾਂ ਧੀ ਪੈਦਾ ਕਰਕੇ ਬਹੁਤ ਖੁਸ਼ ਹਾਂ। ਮੇਰੀ ਤਾਂ ਪਰਮਾਤਮਾ ਨੂੰ ਇਹੀ ਪ੍ਰਾਰਥਨਾ ਹੈ ਕਿ ਮੈਂ ਇਸ ਧੀ ਨੂੰ ਪਰਿਵਾਰ ਤੇ ਸਮਾਜ ਵਿੱਚ ਸਨਮਾਨਜਨਕ ਸਥਾਨ ਦਿਵਾ ਸਕਾਂ ਤੇ ਇਹ ਵੀ ਸਾਬਤ ਕਰ ਸਕਾਂ ਕਿ ਧੀ ਵੀ ਮਾਂ-ਬਾਪ ਦਾ ਨਾਮ ਰੌਸ਼ਨ ਕਰ ਸਕਦੀ ਹੈ। ਵਾਹ ਬਈ ਵਾਹ ਦੀਦੀ, ਅੱਜ ਮੇਰੇ ਲਈ ਤਾਂ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਦੀਦੀ ਨੇ ਧੀ ਹੋਣ ਦੇ ਨਾਲ ਹੀ ਆਪਣੇ ਅੰਦਰ ਇਸ ਸੰਕਲਪ ਨੂੰ ਬਲ ਦਿੱਤਾ ਹੈ। ਰਵਨੀਤ ਵੀ ਕਹਿਣ ਲੱਗੇ, ਅੱਜ ਦੀਦੀ ਤੁਹਾਡੇ ਵਿੱਚ ਪੈਦਾ ਹੋਏ ਇਸ ਆਤਮ ਵਿਸ਼ਵਾਸ ਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। ਇੰਨੇ ਸਮੇਂ ਵਿੱਚ ਹੀ ਦੀਦੀ ਦੀ ਸੱਸ ਆਈ ਤੇ ਮੈਨੂੰ ਦੇਖ ਕੇ ਬੜੀ ਰੋਣੀ ਜਿਹੀ ਆਵਾਜ਼ ਵਿੱਚ ਕਹਿਣ ਲੱਗੀ, ਇੰਨੇ ਸਾਲਾਂ ਬਾਅਦ ਬੱਚਾ ਹੋਇਆ, ਉਹ ਵੀ ਕੁੜੀ। ਮੈਂ ਵੀ ਤੁਰੰਤ ਹੀ ਕਹਿ ਦਿੱਤਾ, ਮਾਸੀ ਜੀ, ਤੁਹਾਡੇ ਦੋ ਭੂਆ ਤੋਂ ਬਾਅਦ ਘਰ ਵਿੱਚ ਇੰਨੇ ਸਾਲਾਂ ਬਾਅਦ ਭਤੀਜੀ ਆਈ ਆ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ।
ਦੀਦੀ ਦੀ ਸੱਸ ਨੂੰ ਉਸ ਤੋਂ ਬਾਅਦ ਗੱਲ ਨਹੀਂ ਸੀ ਆਈ। ਦੋ ਮਹੀਨੇ ਬਾਅਦ ਹੀ ਮੈਂ ਇੱਕ ਪੁੱਤਰ ਨੂੰ ਜਨਮ ਦਿੱਤਾ, ਪਰ ਮਨ 'ਚ ਇੱਕ ਕਸਕ ਜਿਹੀ ਸੀ ਕਿ ਦੀਦੀ ਦੇ ਇਸ ਵਾਰ ਬੇਟਾ ਹੋ ਜਾਂਦਾ ਤਾਂ ਸ਼ਾਇਦ ਉਸ ਨੂੰ ਆਪਣੇ ਸੱਸ ਸਹੁਰੇ ਤੋਂ ਜ਼ਿਆਦਾ ਇੱਜ਼ਤ ਮਿਲਦੀ। ਕਿਸੇ ਵੀ ਕੀਮਤ ਤੇ ਦੀਦੀ ਨੂੰ ਇੱਜ਼ਤ ਦਿਵਾਉਣ ਦੀ ਇੱਛਾ ਸਮੇਂ ਦੇ ਨਾਲ ਹੋਰ ਪੱਕੀ ਹੁੰਦੀ ਜਾ ਰਹੀ ਸੀ। ਮੇਰਾ ਬੇਟਾ ਤਿੰਨ ਸਾਲ ਦਾ ਹੋ ਚੁੱਕਿਆ ਸੀ। ਇੱਕ ਦਿਨ ਦੀਦੀ ਘਰੇ ਆਈ। ਦੀਦੀ, ਤੁਸੀਂ ਹਸਪਤਾਲ ਚੱਲੋਗੇ? ਦੀਦੀ ਪਰੇਸ਼ਾਨ ਹੁੰਦੇ ਕਹਿਣ ਲੱਗੀ, ਕੀ ਹੋਇਆ ਤੈਨੂੰ? ਦੀਦੀ, ਤੁਸੀਂ ਪਰੇਸ਼ਾਨ ਨਾ ਹੋਵੋ, ਬਸ ਚੈੱਕਅਪ ਕਰਾਉਣ ਜਾਣਾ, ਦੀਦੀ ਨੇ ਦੱਸਿਆ। ਗੁਰਲੀਨ, ਮੈਂ ਵੀ ਜਾਣਾ ਚੈੱਕਅਪ ਲਈ, ਪੰਦਰਾਂ ਦਿਨ ਉੱਤੇ ਹੋ ਗਏ ਹਨ। ਕੋਈ ਖਾਸ ਪਰੇਸ਼ਾਨੀ ਤਾਂ ਨਹੀਂ, ਬਸ ਥੋੜ੍ਹੀ ਜਿਹੀ ਕਮਜ਼ੋਰੀ ਲੱਗਦੀ ਆ। ਮੈਂ ਮਜ਼ਾਕ ਕੀਤਾ, ਕਿਉਂ ਦੀਦੀ, ਇਸ ਵਾਰ ਦੋਨਾਂ ਦੀ ਤਰੀਕ ਇੱਕ ਹੀ ਆਊਗੀ? ਡਾਕਟਰ ਨੇ ਦੋਨਾਂ ਦਾ ਚੈੱਕਅਪ ਕੀਤਾ। ਬੜੀ ਹੀ ਹੈਰਾਨੀ ਨਾਲ ਬੋਲੇ, ਕੀ ਗੱਲ ਆ, ਦੋਨਾਂ ਦੇ ਵਿੱਚ ਬਸ ਇੱਕ ਹਫ਼ਤੇ ਦਾ ਹੀ ਫਰਕ ਆ, ਕੀ ਤੁਸੀਂ ਪ੍ਰੈਗਨੈਂਸੀ ਦੀ ਪਲੈਨਿੰਗ ਕੀਤੀ ਆ? ਮੈਂ ਕਿਹਾ, ਡਾਕਟਰ ਸਾਹਿਬ, ਅਜਿਹੀ ਤਾਂ ਕੋਈ ਗੱਲ ਨਹੀਂ, ਬਸ ਇਹ ਸਿਰਫ ਇੱਕ ਇਤਫਾਕ ਹੈ, ਪਰ ਵਧੀਆ ਹੈ। ਅਕਸਰ ਹੁਣ ਮੈਂ ਦੀਦੀ ਨੂੰ ਯਾਦ ਕਰਾਉਂਦੀ ਰਹਿੰਦੀ ਸੀ, ਦੇਖਿਓ ਦੀਦੀ, ਇਸ ਵਾਰ ਤੁਹਾਡੇ ਬੇਟਾ ਤੇ ਮੇਰੇ ਬੇਟੀ ਹੋਵੇਗੀ। ਦੀਦੀ ਦੇ ਘਰ ਜਾਂਦਿਆਂ ਹੀ ਉਸਦੇ ਸਹੁਰੇ ਵਾਲੇ ਤੇ ਜੀਜਾ ਜੀ ਨੇ ਕਿਹਾ ਕਰਨਾ ਤੇ ਆਪਸ ਵਿੱਚ ਸ਼ਰਤ ਲਾਇਆ ਕਰਨੀ ਕਿ ਇਸ ਵਾਰ ਦੀਦੀ ਦੇ ਬੇਟਾ ਹੀ ਹੋਵੇਗਾ। ਇਹ ਸੁਣ ਕੇ ਉਸਦੇ ਪਰਿਵਾਰ ਵਾਲੇ ਖੁਸ਼ ਹੋ ਜਾਂਦੇ ਸੀ। ਇਸ ਵਾਰ ਵੀ ਅਸੀਂ ਡਿਲੀਵਰੀ ਦੇ ਲਈ ਆਪਣੇ ਪੇਕੇ ਨਿਸ਼ਚਿਤ ਸਮੇਂ ਤੇ ਆ ਪਹੁੰਚੇ ਹਾਂ। ਨਿਸ਼ਚਿਤ ਸਮੇਂ ਤੇ ਅਸੀਂ ਹਸਪਤਾਲ ਗਈਆਂ। ਰੱਬ ਨੇ ਸਾਡੀ ਸੁਣ ਲਈ ਸੀ। ਮੈਨੂੰ ਬੇਟੀ ਤੇ ਦੀਦੀ ਨੂੰ ਬੇਟਾ ਦਿੱਤਾ। ਮੈਂ ਤੇ ਦੀਦੀ ਦੋ ਮਹੀਨਿਆਂ ਬਾਅਦ ਆਪਣੇ ਆਪਣੇ ਘਰ ਚਲੀਆਂ ਗਈਆਂ। ਰਵਨੀਤ ਤੇ ਉਸਦੇ ਮਾਤਾ-ਪਿਤਾ ਬੇਟੀ ਦੇ ਨਾਲ ਬਹੁਤ ਖੁਸ਼ ਸੀ। ਸਾਡਾ ਤਬਾਦਲਾ ਹੋ ਗਿਆ ਸੀ। ਅਗਲੇ ਹਫ਼ਤੇ ਹੀ ਜਾਣਾ ਸੀ ਅਸੀਂ ਵੀ। ਮੈਨੂੰ ਤੇ ਦੀਦੀ ਦੋਨਾਂ ਨੂੰ ਹੀ ਇੱਕ ਦੂਜੇ ਤੋਂ ਵਿਛੜਨ ਦਾ ਬਹੁਤ ਦੁੱਖ ਸੀ। ਪਰ ਜਾਂਦੇ ਜਾਂਦੇ ਦੀਦੀ ਦੀ ਬੇਟੀ ਦੇ ਪੈਦਾ ਹੋਣ ਸਮੇਂ ਉਹਨਾਂ ਨੇ ਜੋ ਮਨ ਵਿੱਚ ਸੰਕਲਪ ਲਿਆ ਸੀ, ਉਸ ਤੇ ਉਹਨਾਂ ਨੂੰ ਅਮਲ ਕਰਦੇ ਰਹਿਣ ਦੀ ਸਲਾਹ ਦਿੱਤੀ ਤੇ ਆਪਣੀ ਧੀ ਦੀ ਪੜ੍ਹਾਈ ਤੇ ਪਰਵਰਿਸ਼ ਵੱਲ ਖਾਸ ਧਿਆਨ ਦੇਣ ਲਈ ਕਿਹਾ। ਸਮਾਂ ਆਪਣੀ ਤੋਰ ਤੁਰਦਾ ਗਿਆ ਤੇ ਸਮੇਂ ਦੇ ਨਾਲ ਹੀ ਬੱਚੇ ਵੀ ਵੱਡੇ ਹੁੰਦੇ ਗਏ। ਚਾਰੇ ਬੱਚੇ ਪੜ੍ਹਨ ਵਿੱਚ ਹੁਸ਼ਿਆਰ ਸੀ। ਵੱਧਦੀ ਉਮਰ ਤੇ ਪਰਿਵਾਰਕ ਜ਼ਿੰਮੇਵਾਰੀਆਂ ਦੇ ਕਾਰਨ ਤੇ ਰਵਨੀਤ ਦੇ ਨਾਲ ਤਿੰਨ ਸਾਲ ਬਾਹਰ ਚਲੇ ਜਾਣ ਨਾਲ ਦੋਨਾਂ ਭੈਣਾਂ ਨੂੰ ਆਪਸ ਵਿੱਚ ਮਿਲੇ ਤੇ ਦਿਲ ਦੀਆਂ ਗੱਲਾਂ ਕੀਤਿਆਂ ਇੱਕ ਜ਼ਮਾਨਾ ਗੁਜ਼ਰ ਗਿਆ ਸੀ।
ਗੱਲਾਂ ਤੋਂ ਇੰਨਾ ਜ਼ਰੂਰ ਪਤਾ ਲੱਗਦਾ ਰਹਿੰਦਾ ਸੀ ਕਿ ਜਿਵੇਂ ਦੀਦੀ ਵਿੱਚ ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ। ਹੁਣ ਉਹਨਾਂ ਨੂੰ ਆਪਣੇ ਪਰਿਵਾਰ ਵਿੱਚ ਆਪਣੀ ਇੱਜ਼ਤ, ਸਵੈ ਮਾਣ ਬਣਾਉਣ ਦੇ ਨਾਲ-ਨਾਲ ਬੱਚਿਆਂ ਨੂੰ ਵੀ ਸੰਸਕਾਰੀ ਸਿੱਖਿਅਤ ਕਰਨ ਤੇ ਧਿਆਨ ਕੇਂਦਰਿਤ ਕੀਤਾ ਸੀ ਉਹਨਾਂ ਨੇ। ਇੱਕ ਦਿਨ ਸਵੇਰੇ-ਸਵੇਰੇ ਅਖਬਾਰ ਪੜ੍ਹਿਆ ਤਾਂ ਹੈਰਾਨੀ ਤੇ ਖੁਸ਼ੀ ਦੇ ਕਾਰਨ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗੇ ਤੇ ਮੈਂ ਉੱਚੀ-ਉੱਚੀ ਚੀਕਣ ਲੱਗੀ। ਰਵਨੀਤ ਨਹਾ ਰਹੀ ਸੀ। ਬਾਥਰੂਮ ਦਾ ਦਰਵਾਜ਼ਾ ਖੜਕਾ ਖੜਕਾ ਕੇ ਕਹਿਣ ਲੱਗੀ, ਰਵਨੀਤ ਸੁਣੋ, ਕਿੰਨੀ ਵੱਡੀ ਖੁਸ਼ਖਬਰੀ ਆ। ਮੈਨੂੰ ਤਾਂ ਆਪਣੀਆਂ ਅੱਖਾਂ ਤੇ ਵਿਸ਼ਵਾਸ ਹੀ ਨਹੀਂ ਹੋ ਰਿਹਾ। ਜਲਦੀ ਬਾਹਰ ਆਓ। ਰਵਨੀਤ ਘਬਰਾਏ ਹੋਏ ਅੱਧੇ ਨਹਾਏ ਹੀ ਬਾਥਰੂਮ ਚੋਂ ਬਾਹਰ ਨਿਕਲ ਕੇ ਪੁੱਛਣ ਲੱਗੇ, ਕੀ ਹੋਇਆ? ਇਹ ਦੇਖੋ ਅਖਬਾਰ ਦੀ ਖਬਰ, ਵੱਡੇ ਵੱਡੇ ਅੱਖਰਾਂ ਵਿੱਚ ਲਿਖਿਆ ਸੀ, ਪ੍ਰਦੀਪ ਗਿੱਲ, ਪਿਤਾ ਮਨਜੀਤ ਗਿੱਲ, ਆਈ ਏ ਐਸ ਵਿੱਚ ਪਹਿਲੇ ਸਥਾਨ ਤੇ ਰਹੀ। ਰਵਨੀਤ ਨੇ ਆਪਣੇ ਦੋਨੋਂ ਹੱਥ ਮੇਰੇ ਮੋਢਿਆਂ ਤੇ ਰੱਖਦੇ ਹੋਏ ਕਿਹਾ, ਹਾਂ ਗੁਰਲੀਨ, ਇਹ ਸੱਚ ਆ। ਦੀਦੀ ਦੀ ਬੇਟੀ ਪ੍ਰਦੀਪ ਹੁਣ ਆਈ ਏ ਐਸ ਬਣ ਗਈ ਹੈ। ਤੈਨੂੰ ਉਸ ਦੀ ਫੋਟੋ ਦੇਖ ਕੇ ਵੀ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ। ਸ਼ਾਇਦ ਇਸ ਲਈ ਕਿ ਤੇਰੀਆਂ ਅੱਖਾਂ ਹਜੇ ਵੀ ਹੰਝੂਆਂ ਨਾਲ ਭਰੀਆਂ ਹੋਈਆਂ ਹਨ। ਗੁਰਲੀਨ ਨੇ ਅੱਖਾਂ ਪੂੰਝਦੇ ਹੋਏ ਤੇ ਆਪਣੇ ਆਪ ਨੂੰ ਨਾਰਮਲ ਕਰਦੇ ਹੋਏ ਕਿਹਾ, ਮੇਰੀ ਖੁਸ਼ੀ ਦੇ ਕਾਰਨ ਇਹ ਹਾਲ ਆ, ਤਾਂ ਦੀਦੀ ਤੇ ਜੀਜਾ ਜੀ ਦੀ ਸਥਿਤੀ ਤਾਂ ਮੇਰੀ ਕਲਪਨਾ ਤੋਂ ਬਾਹਰ ਹੈ। ਅੱਜ ਉਸਦੇ ਪੈਰ ਜ਼ਮੀਨ ਤੇ ਪਤਾ ਨਹੀਂ ਕਿੰਨੇ ਉੱਪਰ ਹੋ ਗਏ ਹੋਣਗੇ। ਰਵਨੀਤ ਮੇਰੀ ਹਾਲਤ ਬਹੁਤ ਚੰਗੀ ਤਰ੍ਹਾਂ ਸਮਝ ਰਹੇ ਸੀ। ਉਹਨਾਂ ਨੇ ਕਿਹਾ, ਦੀਦੀ ਨੂੰ ਫੋਨ ਲਾਓ ਤੇ ਕਹੋ ਅਸੀਂ ਇੱਕ ਘੰਟੇ ਬਾਅਦ ਇੱਥੋਂ ਤੁਰਨ ਲੱਗੇ ਹਾਂ ਤੇ ਸ਼ਾਮ ਤੱਕ ਖੁਦ ਪਹੁੰਚ ਕੇ ਪ੍ਰਦੀਪ ਨੂੰ ਵਧਾਈ ਦੇਵਾਂਗੇ। ਇਹ ਦਫ਼ਤਰ ਜਾ ਕੇ ਕੁਝ ਜ਼ਰੂਰੀ ਕੰਮ ਦੇਖ ਕੇ ਛੁੱਟੀ ਲੈ ਕੇ ਆਉਣ ਦਾ ਕਹਿ ਗਏ ਸੀ। ਮੈਂ ਛੇਤੀ-ਛੇਤੀ ਆਪਣੇ ਤੇ ਇਹਨਾਂ ਦੇ ਕੱਪੜੇ ਪ੍ਰੈਸ ਕਰ ਲਏ। ਕੁਝ ਇੱਧਰ-ਉੱਧਰ ਫੋਨ ਲਾਏ ਤੇ ਕਈਆਂ ਨੂੰ ਸੂਚਨਾ ਵੀ ਦਿੱਤੀ ਤੇ ਫਿਰ ਅਸੀਂ ਚੱਲ ਪਏ। ਸਾਡਾ ਦੋਨਾਂ ਦਾ ਤਬਾਦਲਾ ਛੇਤੀ-ਛੇਤੀ ਹੋਣ ਕਾਰਨ ਦੋਨੋਂ ਬੱਚੇ ਹੋਸਟਲ ਵਿੱਚ ਸੀ। ਉਹਨਾਂ ਨੂੰ ਵੀ ਸਮਾਚਾਰ ਦਿੱਤਾ। ਸੱਚੀ ਦੀਦੀ ਨੇ ਪ੍ਰਦੀਪ ਦੇ ਪੈਦਾ ਹੋਣ ਸਮੇਂ ਜੋ ਸੰਕਲਪ ਲਿਆ, ਉਸ ਨੂੰ ਪੂਰਾ ਕਰਨ ਵਿੱਚ ਕਿਸਮਤ ਨੇ ਵੀ ਇਸ ਦਾ ਸਾਥ ਦਿੱਤਾ। ਧੀਆਂ ਪਿਤਾ ਤੇ ਪਰਿਵਾਰ ਦੇ ਦਿਲ ਦੀ ਦੁਨੀਆ ਵਿੱਚ ਥੋੜ੍ਹੀ ਜਿਹੀ ਜ਼ਮੀਨ ਤੇ ਥੋੜ੍ਹਾ ਜਿਹਾ ਅਸਮਾਨ ਹੀ ਤਾਂ ਚਾਹੁੰਦੀਆਂ ਹਨ। ਜੇਕਰ ਉਹਨਾਂ ਨੂੰ ਉਹਨਾਂ ਦਾ ਅਧਿਕਾਰ ਮਿਲ ਜਾਵੇ, ਪਿਆਰ ਮਿਲ ਜਾਵੇ, ਤਾਂ ਉਹਨਾਂ ਦੇ ਨਾਮ ਨਾਲ ਵੀ ਪਿਤਾ ਦੀ ਪਹਿਚਾਣ ਬਣ ਸਕਦੀ ਆ। ਕਿਉਂ ਰਵਨੀਤ, ਸੱਚ ਕਹਿ ਰਹੀ ਆ ਨਾ?
ਰਵਨੀਤ ਉੱਚੀ ਉੱਚੀ ਹੱਸੇ ਤੇ ਕਹਿਣ ਲੱਗੇ, ਮੈਡਮ ਤੁਹਾਡਾ ਸਰੀਰ ਜ਼ਰੂਰ ਇੱਥੇ ਆ, ਮਨ ਤੋਂ ਤਾਂ ਤੁਸੀਂ ਦੀਦੀ ਤੇ ਪ੍ਰਦੀਪ ਦੇ ਨਾਲ ਹੀ ਗੱਲਾਂ ਕਰ ਰਹੇ ਹੋ। ਮੇਰੇ ਨਾਲ ਤਾਂ ਇੰਨੀ ਦੇਰ ਤੋਂ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਕਿ ਮੈਂ ਤੈਨੂੰ ਜਵਾਬ ਦਿੰਦਾ। ਗੁਰਲੀਨ ਮੁਸਕਰਾਉਂਦੇ ਹੋਏ ਉਸ ਵੱਲ ਦੇਖਣ ਲੱਗੀ। ਰਾਤ ਨੂੰ ਅੱਠ ਵਜੇ ਅਸੀਂ ਦੀਦੀ ਦੇ ਘਰ ਗਏ। ਗੱਡੀ ਵਿੱਚੋਂ ਉਤਰਦੇ ਹੀ ਸਭ ਤੋਂ ਪਹਿਲਾਂ ਦੀਦੀ ਬਾਹਰ ਆਉਂਦੇ ਦਿਸੇ ਸੀ। ਬਸ ਮੈਂ ਤੇ ਦੀਦੀ ਇੱਕ ਦੂਸਰੇ ਨਾਲ ਅਜਿਹੀਆਂ ਗਲੇ ਮਿਲੀਆਂ ਕਿ ਮਨ ਦੀ ਸਾਰੀ ਖੁਸ਼ੀ, ਸਾਰੀਆਂ ਗੱਲਾਂ ਜਿਵੇਂ ਇਸ ਉਪਲਬਧੀ ਦੀ ਵਧਾਈ ਵਿੱਚ ਹੀ ਇੱਕ ਦੂਸਰੇ ਨੂੰ ਇਹਨਾਂ ਹੰਝੂਆਂ ਨਾਲ ਹੀ ਦੇਣਾ ਚਾਹੁੰਦੀਆਂ ਸੀ। ਇੰਨੇ ਵਿੱਚ ਹੀ ਪ੍ਰਦੀਪ ਕਹਿਣ ਲੱਗੀ, ਮਾਸੀ ਜੀ ਤੁਸੀਂ ਸਾਰੀਆਂ ਗੱਲਾਂ ਇਸੇ ਤਰ੍ਹਾਂ ਹੀ ਕਰੋਗੇ ਕਿ ਮੂੰਹੋਂ ਵੀ ਕੁਝ ਬੋਲੋਗੇ? ਪ੍ਰਦੀਪ ਦੀ ਮਿੱਠੀ ਜਿਹੀ ਆਵਾਜ਼ ਨੇ ਤਾਂ ਆਕਰਸ਼ਿਤ ਕੀਤਾ ਹੀ ਸੀ, ਨਾਲ ਹੀ ਉਸ ਨੂੰ ਮੈਂ ਇੱਕ ਟੱਕ ਨਿਹਾਰਦੀ ਰਹੀ। ਕਿੰਨੀ ਸੁੰਦਰ ਲੱਗ ਰਹੀ ਸੀ। ਪ੍ਰਦੀਪ ਦੇ ਚਿਹਰੇ ਦਾ ਵਿਸ਼ਵਾਸ ਤੇ ਚਮਕ, ਸਾਦਗੀ ਦੀ ਖੂਬਸੂਰਤੀ, ਸੋਬਰ ਜਿਹਾ ਪਹਿਰਾਵਾ, ਲੰਮੇ ਲੰਮੇ ਵਾਲਾਂ ਦੀ ਗੁੱਤ। ਕੀ ਇਸੇ ਕੁੜੀ ਨੇ ਆਈ ਏ ਐਸ ਵਿੱਚ ਉੱਚ ਸਥਾਨ ਪ੍ਰਾਪਤ ਕੀਤਾ? ਉਸਨੇ ਹੱਥ ਜੋੜ ਕੇ ਮੈਨੂੰ ਸਤਿ ਸ੍ਰੀ ਅਕਾਲ ਕੀਤੀ ਤੇ ਮੈਂ ਉਸ ਨੂੰ ਆਪਣੇ ਸੀਨੇ ਨਾਲ ਲਾ ਕੇ ਮਾਣ ਮਹਿਸੂਸ ਕਰ ਰਹੀ ਸੀ। ਇੱਕ ਔਰਤ ਦੀ ਉਪਲਬਧੀ ਨੇ ਸਾਰੇ ਨਾਰੀ ਜਗਤ ਨੂੰ ਸਨਮਾਨਿਤ ਕੀਤਾ। ਅੱਜ ਪ੍ਰਦੀਪ ਦੀ ਉਪਲਬਧੀ ਨੇ ਸਾਰੇ ਪਰਿਵਾਰ ਦੀ ਧਾਰਨਾ ਬਦਲ ਦਿੱਤੀ। ਇਸ ਕਰਕੇ ਇਸ ਪਰਿਵਾਰ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਤੱਕ ਕੁੜੀ ਨੂੰ ਸ਼ਰਾਪ ਨਹੀਂ ਮੰਨਿਆ ਜਾਵੇਗਾ। ਅੱਜ ਜੀਜਾ ਜੀ ਵੀ ਕਹਿਣ ਲੱਗੇ, ਪ੍ਰਦੀਪ ਦੇ ਨਾਲ-ਨਾਲ ਉਸ ਦੀ ਮੰਮੀ ਵੀ ਵਧਾਈ ਦੀ ਪਾਤਰ ਆ। ਇੰਨੇ ਵਿੱਚ ਦੀਦੀ ਦੀ ਸੱਸ ਨੇ ਵੀ ਕਿਹਾ, ਬਈ ਜੇਕਰ ਧੀਆਂ ਹੀ ਅਜਿਹੀਆਂ ਹੋਣਹਾਰ ਨਿਕਲ ਆਉਣ ਤਾਂ ਪੁੱਤਰਾਂ ਦੇ ਲਈ ਲੋਕਾਂ ਨੂੰ ਪਰੇਸ਼ਾਨ ਨਾ ਹੋਣਾ ਪਵੇ। ਮੰਮੀ ਜੀ, ਤੁਸੀਂ ਇਹ ਗੱਲ ਅੱਜ ਕਹਿ ਰਹੇ ਹੋ। ਜਿਸ ਦਿਨ ਪ੍ਰਦੀਪ ਪੈਦਾ ਹੋਈ ਸੀ, ਸਭ ਤੋਂ ਜ਼ਿਆਦਾ ਦੁੱਖ ਤੁਹਾਨੂੰ ਹੀ ਲੱਗਾ ਸੀ। ਉਸਦੇ ਪਾਪਾ ਤੇ ਦਾਦਾ ਤਾਂ ਉਸਨੂੰ ਇੱਕ ਮਹੀਨੇ ਤੱਕ ਦੇਖਣ ਵੀ ਨਹੀਂ ਸੀ ਆਏ। ਮੇਰੇ ਤੇ ਪ੍ਰਦੀਪ ਦੇ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਨ ਦੇ ਵਿਹਾਰ ਕਾਰਨ ਗੁਰਲੀਨ ਨੇ ਆਪਣੀ ਜਾਨ ਤੇ ਖੇਡ ਕੇ ਨਾਰਮਲ ਡਿਲੀਵਰੀ ਨੂੰ ਵੀ ਆਪਰੇਸ਼ਨ ਰਾਹੀਂ ਕਰਵਾ ਕੇ ਤੁਹਾਡੀ ਦੂਸਰੀ ਪੋਤੀ ਦੇ ਬਦਲੇ ਆਪਣਾ ਪੁੱਤਰ ਮੇਰੀ ਗੋਦ ਵਿੱਚ ਪਾ ਦਿੱਤਾ ਸੀ। ਦੀਦੀ ਦੀ ਇਹ ਗੱਲ ਸੁਣ ਕੇ ਸਭ ਦੇ ਨਾਲ-ਨਾਲ ਮੈਂ ਵੀ ਹੈਰਾਨ ਰਹਿ ਗਈ, ਪਰ ਸਹਿਜੇ ਹੀ ਮੇਰੇ ਮੂੰਹ ਚੋਂ ਨਿਕਲਿਆ, ਨਹੀਂ ਦੀਦੀ, ਇਹ ਸੱਚ ਨਹੀਂ। ਦੀਦੀ ਨੇ ਵਿਚਕਾਰ ਟੋਕਦਿਆਂ ਕਿਹਾ, ਅੱਜ ਮੈਨੂੰ ਬੋਲਣ ਦੇ ਗੁਰਲੀਨ, ਮੈਨੂੰ ਡਾਕਟਰ ਸਾਹਿਬ ਤੋਂ ਸਭ ਕੁਝ ਪਤਾ ਲੱਗ ਗਿਆ ਸੀ। ਅੱਜ ਸਾਡੇ ਪਰਿਵਾਰ ਤੇ ਸਮਾਜ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਇੱਕ ਔਰਤ ਦੇ ਪ੍ਰਤੀ ਔਰਤ ਸਨਮਾਨਜਨਕ ਸਥਿਤੀ ਪੈਦਾ ਕਰਕੇ ਉਸ ਨੂੰ ਖੁਸ਼ੀ ਵੀ ਦੇ ਸਕਦੀ ਹੈ।
ਨਹੀਂ ਦੀਦੀ, ਨਹੀਂ, ਇਸ ਵਿੱਚ ਮੇਰਾ ਵੀ ਤਾਂ ਸਵਾਰਥ ਸੀ। ਮੈਨੂੰ ਆਪਣਾ ਪਰਿਵਾਰ ਪੂਰਾ ਕਰਨ ਦੇ ਲਈ ਪ੍ਰਦੀਪ ਵਰਗੀ ਸੁੰਦਰ ਧੀ ਚਾਹੀਦੀ ਸੀ। ਮੇਰੇ ਤੋਂ ਬਸ ਇੰਨਾ ਹੀ ਕਿਹਾ ਗਿਆ। ਪਰਿਵਾਰ ਦੇ ਸਭ ਮੈਂਬਰਾਂ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਾਫ਼ ਦੇਖੇ ਜਾ ਸਕਦੇ ਸੀ। ਸੋ ਧੀਆਂ ਪੁੱਤਰਾਂ ਵਿੱਚ ਫਰਕ ਕਰਨ ਵਾਲਿਆਂ ਲਈ ਇਹ ਕਹਾਣੀ ਬਹੁਤ ਵੱਡੀ ਉਦਾਹਰਣ ਹੈ। ਤੁਹਾਡਾ ਕੀ ਕਹਿਣਾ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਚੰਗੀ ਲੱਗੀ ਕਹਾਣੀ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤਾਂ ਨਾਲ ਵੀ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ। ਇਸੇ ਤਰ੍ਹਾਂ ਦੀਆਂ ਹੋਰ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਚੈਨਲ ਉੱਪਰ ਜਾ ਕੇ ਬਾਕੀ ਕਹਾਣੀਆਂ ਦਾ ਵੀ ਆਨੰਦ ਜ਼ਰੂਰ ਲਿਓ। ਧੰਨਵਾਦ।